ਤਸਵੀਰਾਂ ਇੱਕ ਸੈਲੂਨ ਦੀਆਂ ਨੇ, ਜਿੱਥੇ ਮਾਂ ਧੀ ਦੇ ਵੱਲੋਂ ਸੈਲੂਨ ਦੀ ਮਾਲਕ ਦੀ ਕੁੱਟਮਾਰ ਕੀਤੀ ਗਈ। ਮੌਕੇ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦਰਅਸਲ ਇਹਨਾਂ ਮਾਵਾਂ ਧੀਆਂ ਨੇ ਇਹ ਕਿਹਾ ਕਿ ਤੂੰ ਸਾਡਾ ਮੇਕਅਪ ਸਹੀ ਨਹੀਂ ਕੀਤਾ, ਜਿਸ ਤੋਂ ਬਾਅਦ ਕੰਮ ਇੰਨਾ ਵੱਧ ਗਿਆ ਕਿ ਇਹਨਾਂ ਦੋਵਾਂ ਜਾਣੀਆਂ ਨੇ ਮੇਕਅਪ ਵਾਲੀ ਮੈਡਮ ਦੀ ਕੁੱਟਮਾਰ ਕੀਤੀ। ਰੋਪੜ ਮੇਲਾ ਚੌਂਕ ਨਜ਼ਦੀਕ ਇੱਕ ਵਰਿੰਦਾ ਸੈਲੂਨ ਐਂਡ ਅਕੈਡਮੀ ਦੀ ਮਾਲਕਨ ਦੀ ਕੁੱਟਮਾਰ ਕੀਤੀ ਗਈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਜਾਣਕਾਰੀ ਦਿੰਦੇ ਹੋਏ ਸੈਲੂਨ ਦੀ ਮਾਲਕ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਉਹਨਾਂ ਦੇ ਕੋਲ ਦੋ ਔਰਤਾਂ ਮੇਕਅਪ ਕਰਵਾਉਣ ਦੇ ਲਈ ਆਈਆਂ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਔਰਤ ਆਪਣਾ ਫੋਨ ਇੱਥੇ ਹੀ ਭੁੱਲ ਗਈ। ਜਦੋਂ ਸ਼ਾਮ ਨੂੰ ਉਹ ਆਪਣਾ ਫੋਨ ਵਾਪਸ ਲੈਣ ਆਏ ਤਾਂ ਇਸ ਗੱਲ ਦਾ ਉਲਾਂਭਾ ਉਹਨਾਂ ਦੇ ਵੱਲੋਂ ਦਿੱਤਾ ਗਿਆ ਕਿ ਮੇਕਅਪ ਉਹਨਾਂ ਨੇ ਸਹੀ ਨਹੀਂ ਕੀਤਾ। ਤਾਂ ਮੇਕਅਪ ਵਾਲੀ ਮੈਡਮ ਨੇ ਸਿਰਫ ਇਹ ਕਿਹਾ ਕਿ ਤੁਸੀਂ ਪੂਰਾ ਫੰਕਸ਼ਨ ਇੰਜੋਏ ਕੀਤਾ ਤੇ ਹੁਣ ਤੁਸੀਂ ਉਲਾਂਭਾ ਦੇ ਰਹੇ ਹੋ। ਇੰਨੀ ਗੱਲ ਸੁਣੀ ਤਾਂ ਇਹਨਾਂ ਮਾਵਾਂ ਧੀਆਂ ਨੇ ਸੈਲੂਨ ਵਾਲੀ ਮੈਡਮ ਤੇ ਹੀ ਹੱਲਾ ਬੋਲ ਦਿੱਤਾ, ਉਸ ਦੀ ਕੁੱਟਮਾਰ ਕੀਤੀ ਗਈ। ਤਾਂ ਨੇੜੇ ਦਾ ਦੁਕਾਨਦਾਰ ਭੱਜ ਕੇ ਆਇਆ, ਜਿਨ੍ਹਾਂ ਨੇ ਮਸਾਂ ਹੀ ਇਹਨਾਂ ਦੋਵੇਂ ਜਾਣੀਆਂ ਨੂੰ ਛੁਡਾਇਆ। ਤਾਂ ਸੈਲੂਨ ਦੀ ਮਾਲਕ ਨੇ ਕਿਹਾ ਕਿ ਉਹਨਾਂ ਦੇ ਨਾਲ ਇੱਕ ਸਰਦਾਰ ਦੀ ਦੁਕਾਨ ਸੀ, ਜਿਸ ਨੇ ਭੱਜ ਕੇ ਆ ਕੇ ਉਹਨਾਂ ਔਰਤਾਂ ਦੇ ਕੋਲੋਂ ਇਸ ਨੂੰ ਬਚਾਇਆ। ਤਾਂ ਮਾਮਲਾ ਪੁਲਿਸ ਦੇ ਕੋਲ ਪਹੁੰਚ ਗਿਆ। ਪੁਲਿਸ ਦੇ ਵੱਲੋਂ ਬਿਆਨ ਦਰਜ ਕੀਤੇ ਗਏ ਨੇ ਔਰ ਇਸ ਮਾਮਲੇ ਦੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਰੋਪੜ ਮੇਲਾ ਚੌਂਕ ਦੇ ਨਜ਼ਦੀਕ ਇੱਕ ਵਰਿੰਦਾ ਸੈਲੂਨ ਐਂਡ ਅਕੈਡਮੀ ਦੀ ਮਾਲਕਨ ਦੀ ਕੁੱਟਮਾਰ ਕੀਤੀ ਗਈ। ਦੋ ਔਰਤਾਂ ਇੱਥੇ ਮੇਕਅਪ ਕਰਵਾਉਣ ਦੇ ਲਈ ਆਈਆਂ ਸੀ। ਪੂਰਾ ਪ੍ਰੋਗਰਾਮ ਉਹਨਾਂ ਨੇ ਦੇਖ ਲਿਆ ਔਰ ਜਦੋਂ ਆਪਣਾ ਮੋਬਾਈਲ ਫੋਨ ਇੱਥੇ ਲੈਣ ਆਈਆਂ ਤਾਂ ਉਹਨਾਂ ਨੇ ਉਲਾਂਭਾ ਦਿੱਤਾ ਕਿ ਮੇਕਅਪ ਸਹੀ ਨਹੀਂ ਕੀਤਾ, ਜਿਸ ਤੋਂ ਬਾਅਦ ਸੈਲੂਨ ਦੀ ਮਾਲਕਨ ਨੇ ਇਹ ਕਿਹਾ ਕਿ ਤੁਸੀਂ ਦੁਪਹਿਰ ਵੇਲੇ ਜਾਂ ਕਿਸੇ ਵੀ ਸਮੇਂ ਇੱਥੇ ਆ ਕੇ ਇਹ ਗੱਲ ਕਹਿ ਸਕਦੇ ਸੀ, ਪਰ ਹੁਣ ਪੂਰਾ ਫੰਕਸ਼ਨ ਪੂਰਾ ਹੋ ਗਿਆ, ਹੁਣ ਤੁਹਾਡਾ ਇਹ ਗੱਲ ਕਹਿਣ ਦਾ ਕੋਈ ਮਤਲਬ ਨਹੀਂ। ਤਾਂ ਇੰਨੀ ਸੁਣਨ ਦੀ ਦੇਰ ਸੀ ਤਾਂ ਇਹਨਾਂ ਦੋਵੇਂ ਜਾਣੀਆਂ ਨੇ ਆਪਣੇ ਪਰਿਵਾਰਕ ਮੈਂਬਰਾਂ ਦੀ ਮੌਜੂਦਗੀ ਦੇ ਵਿੱਚ ਇਸ ਸੈਲੂਨ ਦੀ ਮਾਲਕਨ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਮੌਕੇ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਬਿਲਕੁਲ ਵੀ ਉਹਨਾਂ ਨੂੰ ਹਟਾਇਆ ਨਹੀਂ ਗਿਆ। ਤਾਂ ਇੰਨੇ ਨੂੰ ਨਾਲ ਦੇ ਸਰਦਾਰ ਜੀ ਭੱਜ ਕੇ ਆਏ, ਜਿਨ੍ਹਾਂ ਨੇ ਮਸਾਂ ਹੀ ਇਹਨਾਂ ਦੋਵੇਂ ਔਰਤਾਂ ਤੋਂ ਸੈਲੂਨ ਵਾਲੀ ਮੈਡਮ ਨੂੰ ਬਚਾਇਆ।
सर, मेरे को 8:30 बजे करीब लेडीज आई थी तो मेकअप कराने के लिए, तो मैंने उनका मेकअप कर दिया। मेकअप हो गया उनका। मेकअप करने के बाद वो जा रही थी तो उनका फ़ोन रह गया था सलून में। तो उस जाने के 5 मिनट बाद ही उसी फ़ोन पर जो रह गया था, उसी फ़ोन पर उनका कॉल आता है कि हमारा फ़ोन रह गया है। तो लड़कियों ने उनको बोला फ़ोन करके कि मैम, आप अपना फ़ोन ले जाना आकर।
करीब 6:30 बजे शाम के वो सलून आई, मैं अकेली थी उस वक्त। सलून में उन्होंने आके मैंने उनको फ़ोन दिया। फ़ोन लेते ही सर वो उनको पता नहीं क्या हुआ, मेकअप को लेके इशू, कहने लगी कि मेकअप अच्छा नहीं था हमारा, मतलब काफ़ी कुछ बोलने लगी। मैंने उनको रिप्लाई किया कि अगर मैम मेकअप का कोई भी इशू था तो आप उस वक्त बोल देते, या दोपहर में आपका कॉल आया था, या जब भी कॉल किया था आप उस वक्त बोल देते, या पूरे दिन में कभी भी आकर मेकअप की कंप्लेंट कर सकते थे। आपका इवनिंग मेकअप सारा फंक्शन हो गया कंप्लीट, उसके बाद आप आके बोल रहे हो, तो ये कोई मतलब नहीं बनता। सिर्फ इस बात पे उनको पता नहीं क्या हुआ, गंदी गंदी गालियां निकालने लगी, मुझे गंदा गंदा बोलने लगी। सलून में आके तोड़ फोड़ स्टार्ट कर दी उन्होंने। मैंने उनको जस्ट बोला, मैम प्लीज आप सलून से बाहर चले जाओ। जैसे ही वो बाहर गई हैं, उसके बाद मैंने अपनी लड़की को फोन लगा लिया कि ऐसे ऐसे बेटा ये बात हो गई है, लड़की गई हैं लेडीज मेरे साथ में। पता नहीं उन लोगों को क्या हुआ, दोनों माँ और बेटी दोनों आई और दोनों ने मेरे ऊपर बुरी तरह आके अटैक किया, मारने लगी, पीटने लगी मुझे। उनके साथ दो बंदे भी थे, जिसमें से एक लड़का मेरी वीडियो बना रहा था और बोल रहा था मार इसको, पीट इसको, कोई बात नहीं, और मेरी वीडियो बना रहे थे। फिर साथ में ही अंकल थे, उन्होंने आके मुझे बचाया। उनके बचाने के बावजूद तक वो मुझे मारती ही रही हैं और बाहर तक मुझे गंदी गंदी बातें बोलते गए हैं। उनके साथ में जो लड़के थे वो भी, वो सारी फुटेज है हमारे पास में और मैंने दे दी है पुलिस वालों को और कंप्लेंट हो चुकी है। इस मामले में जो मेरी भाभी हैं नवनीत, उन्होंने काफ़ी मेरी हेल्प करी है। उनके वजह से ही मुझे कंप्लेंट करवा पाई हूँ मैं। उन्होंने बहुत हेल्प की है मेरी।
ਮਾਮਲਾ
ਇਸ ਤਰ੍ਹਾਂ ਕਿ ਸਾਡੇ ਪਾਸ ਜਿਆ ਸ਼ਰਮਾ ਜਿਹੜੀ ਸਲੂਨ ਦੀ ਓਨਰ ਹੈ, ਉਹਨੇ ਇੱਕ ਕੰਪਲੇਂਟ ਦਾਇਰ ਕਰਾਈ ਹੈ। ਸੋ ਉਹਦੇ ਆਧਾਰ ਤੇ ਅਸੀਂ ਮੁਕੱਦਮਾ ਦਰਜ ਕਰ ਦਿੱਤਾ। ਮੁਕੱਦਮੇ 'ਚ ਅਸੀਂ ਜਿਹੜਾ ਜਲਦ ਜਿਹੜਾ ਕਾਨੂੰਨ ਕਾਰਵਾਈ ਜੋ ਐਜ਼ ਪਰ ਲਾਅ ਅਮਲ ਚ ਲਿਆਵਾਂਗੇ।
ਤੇ ਕਿੰਨੇ ਬੰਦੇ ਆਏ ਸੀ ਮਾਮਲੇ ਸਰ?
ਜੋ ਉਹਨਾਂ ਦੀ ਸਟੇਟਮੈਂਟ ਦੇ ਮੁਤਾਬਕ ਦੋ ਲੇਡੀਜ਼ ਤੇ FIR ਦਰਜ ਹੋਈ ਹੈ ਤੇ ਬਾਕੀ ਅਸੀਂ ਜਿਹੜੇ ਹੋਰ ਉਹਨਾਂ ਨੇ ਸਾਨੂੰ ਇਨਵੈਸਟੀਗੇਸ਼ਨ ਕਰਨ ਲਈ ਕਿਹਾ, ਉਹਦੇ ਬਾਰੇ ਵੀ ਅਸੀਂ ਔਨ ਗਰਾਊਂਡ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ।
ਅਰੈਸਟ ਹੋ ਗਈ ਬੰਦੇ ਦੀ?
ਅਰੈਸਟ ਅਜੇ ਕਰਨੀ ਬਾਕੀ।
ਤਸਵੀਰਾਂ ਇੱਕ ਸੈਲੂਨ ਦੀਆਂ ਨੇ, ਜਿੱਥੇ ਮਾਂ ਧੀ ਦੇ ਵੱਲੋਂ ਸੈਲੂਨ ਦੀ ਮਾਲਕ ਦੀ ਕੁੱਟਮਾਰ ਕੀਤੀ ਗਈ। ਮੌਕੇ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦਰਅਸਲ ਇਹਨਾਂ ਮਾਵਾਂ ਧੀਆਂ ਨੇ ਇਹ ਕਿਹਾ ਕਿ ਤੂੰ ਸਾਡਾ ਮੇਕਅਪ ਸਹੀ ਨਹੀਂ ਕੀਤਾ, ਜਿਸ ਤੋਂ ਬਾਅਦ ਕੰਮ ਇੰਨਾ ਵੱਧ ਗਿਆ ਕਿ ਇਹਨਾਂ ਦੋਵਾਂ ਜਾਣੀਆਂ ਨੇ ਮੇਕਅਪ ਵਾਲੀ ਮੈਡਮ ਦੀ ਕੁੱਟਮਾਰ ਕੀਤੀ। ਰੋਪੜ ਮੇਲਾ ਚੌਂਕ ਨਜ਼ਦੀਕ ਇੱਕ ਵਰਿੰਦਾ ਸੈਲੂਨ ਐਂਡ ਅਕੈਡਮੀ ਦੀ ਮਾਲਕਣ ਦੀ ਕੁੱਟਮਾਰ ਕੀਤੀ ਗਈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਜਾਣਕਾਰੀ ਦਿੰਦੇ ਹੋਏ ਸੈਲੂਨ ਦੀ ਮਾਲਕ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਉਹਨਾਂ ਦੇ ਕੋਲ ਦੋ ਔਰਤਾਂ ਮੇਕਅਪ ਕਰਵਾਉਣ ਦੇ ਲਈ ਆਈਆਂ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਔਰਤ ਆਪਣਾ ਫੋਨ ਇੱਥੇ ਹੀ ਭੁੱਲ ਗਈ। ਜਦੋਂ ਸ਼ਾਮ ਨੂੰ ਉਹ ਆਪਣਾ ਫੋਨ ਵਾਪਸ ਲੈਣ ਆਏ ਤਾਂ ਇਸ ਗੱਲ ਦਾ ਉਲਾਂਭਾ ਉਹਨਾਂ ਦੇ ਵੱਲੋਂ ਦਿੱਤਾ ਗਿਆ ਕਿ ਮੇਕਅਪ ਉਹਨਾਂ ਨੇ ਸਹੀ ਨਹੀਂ ਕੀਤਾ।
ਤਾਂ ਮੇਕਅਪ ਵਾਲੀ ਮੈਡਮ ਨੇ ਸਿਰਫ ਇਹ ਕਿਹਾ ਕਿ ਤੁਸੀਂ ਪੂਰਾ ਫੰਕਸ਼ਨ ਇੰਜੋਏ ਕੀਤਾ ਤੇ ਹੁਣ ਤੁਸੀਂ ਉਲਾਂਭਾ ਦੇ ਰਹੇ ਹੋ। ਇੰਨੀ ਗੱਲ ਸੁਣੀ ਤਾਂ ਇਹਨਾਂ ਮਾਵਾਂ ਧੀਆਂ ਨੇ ਸੈਲੂਨ ਵਾਲੀ ਮੈਡਮ ਤੇ ਹੀ ਹੱਲਾ ਬੋਲ ਦਿੱਤਾ, ਉਸ ਦੀ ਕੁੱਟਮਾਰ ਕੀਤੀ ਗਈ। ਤਾਂ ਨੇੜੇ ਦਾ ਦੁਕਾਨਦਾਰ ਭੱਜ ਕੇ ਆਇਆ, ਜਿਨ੍ਹਾਂ ਨੇ ਮਸਾਂ ਹੀ ਇਹਨਾਂ ਦੋਵੇਂ ਜਾਣੀਆਂ ਨੂੰ ਛੁਡਾਇਆ। ਤਾਂ ਸੈਲੂਨ ਦੀ ਮਾਲਕ ਨੇ ਕਿਹਾ ਕਿ ਉਹਨਾਂ ਦੇ ਨਾਲ ਇੱਕ ਸਰਦਾਰ ਦੀ ਦੁਕਾਨ ਸੀ, ਜਿਸ ਨੇ ਭੱਜ ਕੇ ਆ ਕੇ ਉਹਨਾਂ ਔਰਤਾਂ ਦੇ ਕੋਲੋਂ ਇਸ ਨੂੰ ਬਚਾਇਆ। ਤਾਂ ਮਾਮਲਾ ਪੁਲਿਸ ਦੇ ਕੋਲ ਪਹੁੰਚ ਗਿਆ। ਪੁਲਿਸ ਦੇ ਵੱਲੋਂ ਬਿਆਨ ਦਰਜ ਕੀਤੇ ਗਏ ਨੇ ਔਰ ਇਸ ਮਾਮਲੇ ਦੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਰੋਪੜ ਮੇਲਾ ਚੌਂਕ ਦੇ ਨਜ਼ਦੀਕ ਇੱਕ ਵਰਿੰਦਾ ਸੈਲੂਨ ਐਂਡ ਅਕੈਡਮੀ ਦੀ ਮਾਲਕਣ ਦੀ ਕੁੱਟਮਾਰ ਕੀਤੀ ਗਈ। ਦੋ ਔਰਤਾਂ ਇੱਥੇ ਮੇਕਅਪ ਕਰਵਾਉਣ ਦੇ ਲਈ ਆਈਆਂ ਸੀ। ਪੂਰਾ ਪ੍ਰੋਗਰਾਮ ਉਹਨਾਂ ਨੇ ਦੇਖ ਲਿਆ ਔਰ ਜਦੋਂ ਆਪਣਾ ਮੋਬਾਈਲ ਫੋਨ ਇੱਥੇ ਲੈਣ ਆਈਆਂ ਤਾਂ ਉਹਨਾਂ ਨੇ ਉਲਾਂਭਾ ਦਿੱਤਾ ਕਿ ਮੇਕਅਪ ਸਹੀ ਨਹੀਂ ਕੀਤਾ, ਜਿਸ ਤੋਂ ਬਾਅਦ ਸੈਲੂਨ ਦੀ ਮਾਲਕਣ ਨੇ ਇਹ ਕਿਹਾ ਕਿ ਤੁਸੀਂ ਦੁਪਹਿਰ ਵੇਲੇ ਜਾਂ ਕਿਸੇ ਵੀ ਸਮੇਂ ਇੱਥੇ ਆ ਕੇ ਇਹ ਗੱਲ ਕਹਿ ਸਕਦੇ ਸੀ, ਪਰ ਹੁਣ ਪੂਰਾ ਫੰਕਸ਼ਨ ਪੂਰਾ ਹੋ ਗਿਆ, ਹੁਣ ਤੁਹਾਡਾ ਇਹ ਗੱਲ ਕਹਿਣ ਦਾ ਕੋਈ ਮਤਲਬ ਨਹੀਂ। ਤਾਂ ਇੰਨੀ ਸੁਣਨ ਦੀ ਦੇਰ ਸੀ ਤਾਂ ਇਹਨਾਂ ਦੋਵੇਂ ਜਾਣੀਆਂ ਨੇ ਆਪਣੇ ਪਰਿਵਾਰਕ ਮੈਂਬਰਾਂ ਦੀ ਮੌਜੂਦਗੀ ਦੇ ਵਿੱਚ ਇਸ ਸੈਲੂਨ ਦੀ ਮਾਲਕਣ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਮੌਕੇ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਬਿਲਕੁਲ ਵੀ ਉਹਨਾਂ ਨੂੰ ਹਟਾਇਆ ਨਹੀਂ ਗਿਆ। ਤਾਂ ਇੰਨੇ ਨੂੰ ਨਾਲ ਦੇ ਸਰਦਾਰ ਜੀ ਭੱਜ ਕੇ ਆਏ, ਜਿਨ੍ਹਾਂ ਨੇ ਮਸਾਂ ਹੀ ਇਹਨਾਂ ਦੋਵੇਂ ਔਰਤਾਂ ਤੋਂ ਸੈਲੂਨ ਵਾਲੀ ਮੈਡਮ ਨੂੰ ਬਚਾਇਆ।
सर, मेरे को 8:30 बजे करीब लेडीज़ आई थी तो मेकअप कराने के लिए, तो मैंने उनका मेकअप कर दिया। मेकअप हो गया उनका। मेकअप करने के बाद वो जा रही थी तो उनका फ़ोन रह गया था सलून में। तो उस जाने के 5 मिनट बाद ही उसी फ़ोन पर जो रह गया था, उसी फ़ोन पर उनका कॉल आता है कि हमारा फ़ोन रह गया है। तो लड़कियों ने उनको बोला फ़ोन करके कि मैम, आप अपना फ़ोन ले जाना आकर। करीब 6:30 बजे शाम के वो सलून आई। मैं अकेली थी उस वक्त सलून में। उन्होंने आके मैंने उनको फ़ोन दिया। फ़ोन लेते ही सर वो उनको पता नहीं क्या हुआ, मेकअप को लेके इशू, कहने लगी कि मेकअप अच्छा नहीं था हमारा, मतलब काफ़ी कुछ बोलने लगी। मैंने उनको रिप्लाई किया कि अगर मैम मेकअप का कोई भी इशू था तो आप उस वक्त बोल देते, या दोपहर में आपका कॉल आया था या जब भी कॉल किया था आप उस वक्त बोल देते, या पूरे दिन में कभी भी आकर मेकअप की कंप्लेंट कर सकते थे। आपका इवनिंग मेकअप सारा फंक्शन हो गया कंप्लीट, उसके बाद आप आके बोल रहे हो, तो ये कोई मतलब नहीं बनता। सिर्फ इस बात पे उनको पता नहीं क्या हुआ, गंदी गंदी गालियां निकालने लगी, मुझे गंदा गंदा बोलने लगी। सलून में आके तोड़ फोड़ स्टार्ट कर दी उन्होंने। मैंने उनको जस्ट बोला, मैम प्लीज आप सलून से बाहर चले जाओ। जैसे ही वो बाहर गई हैं, उसके बाद मैंने अपनी लड़की को फोन लगा लिया कि ऐसे ऐसे बेटा ये बात हो गई है, लड़के गई हैं लेडीज मेरे साथ में। पता नहीं उन लोगों को क्या हुआ, दोनों माँ और बेटी दोनों आई और दोनों ने मेरे ऊपर बुरी तरह आके अटैक किया, मारने लगी, पीटने लगी मुझे। उनके साथ दो बंदे भी थे, जिसमें से एक लड़का मेरी वीडियो बना रहा था और बोल रहा था, "मार इसको, पीट इसको, कोई बात नहीं", और मेरी वीडियो बना रहे थे। फिर साथ में ही अंकल थे, उन्होंने आके मुझे बचाया। उनके बचाने के बावजूद तक वो मुझे मारती ही रही हैं और बाहर तक मुझे गंदी गंदी बातें बोलते गए हैं। उनके साथ में जो लड़के थे वो भी, वो सारी फुटेज है हमारे पास में और मैंने दे दी है पुलिस वालों को और कंप्लेंट हो चुकी है। इस मामले में जो मेरी भाभी हैं नवनीत, उन्होंने काफ़ी मेरी हेल्प करी है। उनके वजह से ही मुझे कंप्लेंट करवा पाई हूँ मैं। उन्होंने बहुत हेल्प की है मेरी।
ਇਸ ਤਰ੍ਹਾਂ ਕਿ ਸਾਡੇ ਪਾਸ ਜਿਆ ਸ਼ਰਮਾ ਜਿਹੜੀ ਸਲੂਨ ਦੀ ਓਨਰ ਹੈ, ਉਹਨੇ ਇੱਕ ਕੰਪਲੇਂਟ ਦਾਇਰ ਕਰਾਈ ਹੈ। ਸੋ ਉਹਦੇ ਆਧਾਰ ਤੇ ਅਸੀਂ ਮੁਕੱਦਮਾ ਦਰਜ ਕਰ ਦਿੱਤਾ। ਮੁਕੱਦਮੇ 'ਚ ਅਸੀਂ ਜਿਹੜਾ ਜਲਦ ਜਿਹੜਾ ਕਾਨੂੰਨ ਕਾਰਵਾਈ ਜੋ ਐਜ਼ ਪਰ ਲਾਅ ਅਮਲ ਚ ਲਿਆਵਾਂਗੇ।
ਤੇ ਕਿੰਨੇ ਬੰਦੇ ਆਏ ਸੀ ਮਾਮਲੇ ਸਾਰੇ?
ਜੋ ਉਹਨਾਂ ਦੀ ਸਟੇਟਮੈਂਟ ਦੇ ਮੁਤਾਬਕ ਦੋ ਲੇਡੀਜ਼ ਤੇ FIR ਦਰਜ ਹੋਈ ਹੈ ਤੇ ਬਾਕੀ ਅਸੀਂ ਜਿਹੜੇ ਹੋਰ ਉਹਨਾਂ ਨੇ ਸਾਨੂੰ ਇਨਵੈਸਟੀਗੇਸ਼ਨ ਕਰਨ ਲਈ ਕਿਹਾ, ਉਹਦੇ ਬਾਰੇ ਵੀ ਅਸੀਂ ਔਨ ਗਰਾਊਂਡ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਅਰੈਸਟ ਹੋ ਗਈ ਬੰਦੇ ਦੀ?
ਅਰੈਸਟ ਅਜੇ ਕਰਨੀ ਬਾਕੀ ਹੈ।
ਤਸਵੀਰਾਂ ਇੱਕ ਸੈਲੂਨ ਦੀਆਂ ਨੇ, ਜਿੱਥੇ ਮਾਂ ਧੀ ਦੇ ਵੱਲੋਂ ਸੈਲੂਨ ਦੀ ਮਾਲਕ ਦੀ ਕੁੱਟਮਾਰ ਕੀਤੀ ਗਈ। ਮੌਕੇ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦਰਅਸਲ ਇਹਨਾਂ ਮਾਵਾਂ ਧੀਆਂ ਨੇ ਇਹ ਕਿਹਾ ਕਿ ਤੂੰ ਸਾਡਾ ਮੇਕਅਪ ਸਹੀ ਨਹੀਂ ਕੀਤਾ, ਜਿਸ ਤੋਂ ਬਾਅਦ ਕੰਮ ਇੰਨਾ